ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਜ਼ਮੀਨ ਦੇ ਠੇਕੇ ਬਾਰੇ ਗੱਲ ਕਰਾਂਗੇ ਕਿ ਆਪਣੇ ਏਰੀਏ ਦੇ ਵਿੱਚ ਬਾਕੀ ਪੰਜਾਬ ਦੇ ਮੁਕਾਬਲੇ ਇੰਨਾ ਘੱਟ ਠੇਕਾ ਕਿਉਂ ਆ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਪਿਛਲੇ ਸਾਲ ਵੀ ਮੈਂ ਇੱਕ ਵੀਡੀਓ ਠੇਕੇ ਬਾਰੇ ਅਪਲੋਡ ਕੀਤੀ ਸੀ ਆਹੀ ਚੈਨਲ ਦੇ ਉੱਪਰ, ਤੇ ਹੁਣ ਦੁਬਾਰਾ ਤਾਂ ਕਰਕੇ ਅਪਲੋਡ ਕਰ ਰਿਹਾ ਕਿ ਜ਼ਮੀਨਾਂ ਹੁਣ ਕਣਕ ਤੋਂ ਬਾਅਦ ਠੇਕੇ ਤੇ ਦੁਬਾਰਾ ਚੜ੍ਹਨੀਆਂ ਤੇ ਕਿਸਾਨ ਵੀਰ ਥੋੜ੍ਹੇ ਬਹੁਤੇ ਅਵੇਅਰ ਹੋਣ ਤੇ ਜ਼ਮੀਨਾਂ ਦੇ ਜਿਹੜੇ ਠੇਕੇ ਆ ਉਹ ਵਧਾਉਣ ਨਾ, ਘੱਟ ਹੀ ਕਰਨ। ਮਤਲਬ ਕਿਉਂਕਿ ਕਿਸਾਨੀ ਤਾਂ ਖਰਚੇ ਤਾਂ ਦਿਨੋਂ ਦਿਨ ਵਧੇ ਅੱਜ, ਫਸਲ ਦਾ ਉਨਾ ਰੇਟ ਵਧਿਆ ਨਹੀਂ, ਆਪਣਾ ਝਾੜ ਦਿਨ ਸੌ ਦਿਨ ਘੱਟ ਰਹੇ ਨੇ ਹਰ ਫਸਲ ਦੇ। ਸੋ ਜੇਕਰ ਮੈਂ ਗੱਲ ਕਰਾਂ ਆਪਣੇ ਏਰੀਏ ਦੀ ਜ਼ਮੀਨਾਂ ਦੀ, ਤਾਂ ਕਿਸਾਨ ਵੀਰੋ ਜ਼ਮੀਨਾਂ ਪੂਰੀਆਂ ਡਾਕਰ ਨੇ, ਜ਼ੋਰ ਵਾਲੀਆਂ, ਪਾਣੀ ਦਾ ਲੈਵਲ ਉੱਪਰ ਆ ਅਤੇ ਕਦੀ ਵੀ ਆਪਣੇ ਬੱਤੀ ਦੀ ਪ੍ਰੋਬਲਮ, ਲਾਈਟ ਦੀ ਪ੍ਰੋਬਲਮ ਨਹੀਂ ਆਉਂਦੀ ਬੰਬੀਆਂ ਦੇ ਉੱਪਰ, ਅਤੇ ਮੋਨੋ ਬਲਾਕ ਮੋਟਰਾਂ ਨੇ, ਚਾਰ ਇੰਚੀ ਡਿਲੀਵਰੀ ਆ, ਹਰ ਇੱਕ ਪਾਸੇ ਮਤਲਬ ਪਾਣੀ ਪਾਣੀ ਵੱਲੋਂ ਨਹੀਂ ਇਹ ਜ਼ਮੀਨਾਂ ਘੱਟ। ਹਾਂ, ਜੇਕਰ ਨੀਵੀਂ ਜ਼ਮੀਨ ਹੋਏ ਉੱਥੇ ਕਣਕ ਵੇਲੇ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਕਿ ਪਾਣੀ ਖੜ੍ਹਦਾ ਆ। ਤੁਹਾਨੂੰ ਪਤਾ ਹੀ ਹੈ ਕਿ ਜਿਹੜੀਆਂ ਜ਼ਮੀਨਾਂ ਡਾਕਰ ਹੁੰਦੀਆਂ ਉਹਨਾਂ ਦੇ ਵਿੱਚ ਪਾਣੀ ਚੂਸਣ ਦੀ ਸ਼ਮਤਾ ਜਿਹੜੀ ਉਹ ਘੱਟ ਹੁੰਦੀ ਆ, ਤਾਂ ਕਰਕੇ ਉਹ ਨੀਵੀਆਂ ਥੋੜ੍ਹੀਆਂ ਜਿਹੀਆਂ ਮਤਲਬ ਉਹ ਮਿਲ ਵੀ ਠੇਕੇ 'ਤੇ ਤੀਹ ਤੀਹ ਹਜ਼ਾਰ ਨੂੰ ਜਾਂਦੀਆਂ, ਜੇ ਕਿਸੇ ਨੇ ਨੀਵੀਂ ਆਪਣੀ ਕਿਸਮਤ ਅਜਮਾਣੀ ਹੋਏ ਕਿ ਹਾਂ ਵੀ ਕਣਕ ਹੁੰਦੀ ਹੈ। ਜਿੱਦਾਂ ਹੁਣ ਦੋ ਤਿੰਨ ਸਾਲ ਤੋਂ ਇੱਕ ਵਾਰੀ ਮਤਲਬ ਆਪਣੇ ਇੱਧਰ ਨੀਵੀਆਂ ਪੈਲੀਆਂ ਦੇ ਵਿੱਚ ਕਣਕ ਹੈ ਜਿਹੜੀ ਉਹ ਨਹੀਂ ਸੀ ਹੋਈ, ਅਤੇ ਅੱਗੋਂ ਕਿਸਾਨ ਵੀਰ ਉਹ ਜ਼ਮੀਨ ਲੈਣੋਂ ਮਤਲਬ ਹਟ ਜਾਂਦੇ ਨੇ ਅਤੇ ਠੇਕਾ ਵੱਧ ਤੋਂ ਵੱਧ ਬੱਤੀ ਤੇਤੀ, ਭਾਵੇਂ ਉਹ ਜ਼ਮੀਨ ਦੇ ਵਿੱਚ ਮੋਟਰ ਲੱਗੀ ਹੋਈ ਝੋਨਿਆਂ ਦੇ ਟਾਈਮ, ਅਤੇ ਇੰਨਾ ਕੁ ਠੇਕਾ ਜਿਹੜਾ ਉਹ ਚੱਲਦਾ। ਤੁਸੀਂ ਕਹਿ ਸਕਦੇ ਹੋ ਕਿ ਬਾਕੀ ਪੰਜਾਬ ਦੇ ਮੁਕਾਬਲੇ ਅੱਧਾ ਠੇਕਾ। ਅਤੇ ਜੇਕਰ ਮੈਂ ਗੱਲ ਕਰਾਂ ਚੰਗੀਆਂ ਜ਼ਮੀਨਾਂ ਦੀ, ਸੋਹਣੀਆਂ ਦੀ, ਜਿਹਨਾਂ ਦਾ ਝਾੜ ਘੱਟ, ਝਾੜ ਵਧੀਆ ਆਉਂਦਾ, ਤਾਂ ਉਹ ਕਿਸਾਨ ਵੀਰੋ ਜ਼ਮੀਨ ਦਾ ਪਿਛਲੀ ਵਾਰੀ ਚਾਲੀ ਹਜ਼ਾਰ ਸੀ ਅਤੇ ਮੈਨੂੰ ਲੱਗਦਾ ਕਿ ਇਸ ਵਾਰ ਮੋਟਰਾਂ ਵਾਲੀਆਂ ਪੈਲੀਆਂ ਦਾ ਵੱਧ ਤੋਂ ਵੱਧ ਬਤਾਲੀ, ਤਰਤਾਲੀ, ਚੁਤਾਲੀ ਹਜ਼ਾਰ ਰੁਪਈਆ ਜਿਹੜਾ ਠੇਕਾ ਹੋਏਗਾ, ਇਹਦੇ ਤੋਂ ਜ਼ਿਆਦਾ ਜ਼ਿਆਦਾ ਨਹੀਂ ਜਾਂਦਾ, ਕਿਉਂਕਿ ਆਪਣੇ ਇੱਧਰ ਕਿਸਾਨ ਵੀਰ ਥੋੜ੍ਹੇ ਜਿਹੇ ਹੈ ਨੇ ਛੋਟੇ ਕਿਸਾਨ, ਕਰਜ਼ੇ ਤੋਂ ਡਰਦੇ ਨੇ ਅਤੇ ਉੱਦਾਂ ਵੀ ਮਤਲਬ ਸਪਰੇਆਂ ਦੀ, ਰੇਹਾਂ ਦੀ ਆਪਣੇ ਇੱਧਰ ਬਹੁਤ ਘੱਟ ਲੋੜ ਪੈਂਦੀ ਹੈ। ਜੇ ਕੋਈ ਮਤਲਬ ਮਾਲਵੇ ਦੇ ਵਿੱਚ ਆਪਣੀ ਕਣਕ ਦੀ ਫਸਲ ਤਿਆਰ ਕਰਨ ਨੂੰ ਸਪਰੇਆਂ ਦਾ ਖਰਚਾ ਹੀ ਜੇ ਕੋਈ ਮਤਲਬ ਕਿ ਸੱਤ ਹਜ਼ਾਰ ਮੰਨ ਲਓ ਐਗਜ਼ਾਮਪਲ ਦੇ ਤੌਰ 'ਤੇ ਕਰ ਰਿਹਾ, ਅਤੇ ਆਪਣੇ ਏਰੀਏ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਉਹ ਹਜ਼ਾਰ ਰੁਪਈਆ ਵੀ ਸਪਰੇਅ ਦਾ ਹੋਏਗਾ। ਇੱਕ ਗੁੱਲੀ ਡੰਡੇ ਵਾਲੀ ਸਪਰੇਅ ਆਮ ਕਣਕਾਂ 'ਤੇ ਕਰਦੇ ਆ, ਤਾਂ ਇੱਕ ਜੇ ਤੇਲਾ ਪੈ ਜੇ ਤਾਂ ਤੇਲੇ ਵਾਲੀ ਸਪਰੇਅ, ਹੋਰ ਕੋਈ ਸਪਰੇਅ ਨਹੀਂ। ਝੋਨੇ ਵੀ ਆਪਣੇ ਕਾਫੀ ਜ਼ਿਆਦਾ ਸੋਹਣੇ ਝਾੜ ਆ ਜਿਹੜੇ ਉਹ ਨਿਕਲਦੇ ਆ, ਅਤੇ ਉਹਦੇ ਉੱਪਰ ਵੀ ਖਰਚਾ ਜਿਹੜਾ ਬਾਕੀ ਪੰਜਾਬ ਦੇ ਮੁਕਾਬਲੇ ਬਹੁਤ ਘੱਟ ਚੜ੍ਹਦਾ। ਅਤੇ ਦੂਸਰੀ ਗੱਲ ਇਹ ਕਿ ਜਿਹੜੀਆਂ ਜ਼ਮੀਨਾਂ ਆਪਾਂ ਨੂੰ ਕਈ ਵਾਰੀ ਜਿਹੜੀ ਇੰਜਨ ਵਾਲੀ ਜ਼ਮੀਨ ਆ, ਜਿਹਦੇ ਵਿੱਚ ਮਤਲਬ ਬੋਰ ਉੱਦਾਂ ਹੋਇਆ, ਉੱਪਰ ਇੰਜਨ ਲੱਗਾ, ਅਤੇ ਉਹ ਜ਼ਮੀਨ ਕਈ ਵਾਰੀ ਇੱਧਰ ਪ ਪੈਂਤੀ ਨੂੰ, ਛੱਤੀ ਨੂੰ, ਸੈਂਤੀ ਨੂੰ, ਚਾਲੀ ਤੱਕ ਉਹ ਵੀ ਮਿਲ ਜਾਂਦੀ ਆ। ਅਤੇ ਉਹ ਵੀ ਕੋਈ ਇਹ ਨਹੀਂ ਕਿ ਹਾਂ ਵੀ ਪਾਣੀ ਹੈਨੀ ਅਤੇ ਫਸਲ ਨਹੀਂ ਆਪਣੀ ਹੋਣੀ। ਨਹਿਰੀ ਪਾਣੀ ਜ਼ਰੂਰ ਆਪਣੇ ਹੈਨੀ ਆ ਬਿਲਕੁਲ ਵੀ, ਅਤੇ ਪਰ ਉਹ ਇੰਜਣ ਇੱਦਾਂ ਤੁਸੀਂ ਕਹਿ ਸਕਦੇ ਹੋ ਕਿ ਪੌਣੇ ਲੀਟਰ ਦੇ ਵਿੱਚ ਪੂਰਾ ਇੱਕ ਘੰਟਾ ਚੱਲਦਾ, ਅਤੇ ਕਿਉਂਕਿ ਪਾਣੀ ਦਾ ਲੈਵਲ ਉੱਪਰ ਆ, ਤਾਂ ਕਰਕੇ ਉਹਦਾ ਵੀ ਕੋਈ ਜੇ ਆਪਾਂ ਇੰਜਣ ਵਾਲੀ ਵੀ ਜ਼ਮੀਨ ਲੈ ਲੈਂਦੇ ਹਾਂ ਤਾਂ ਉਹ ਵੀ ਕੋਈ ਨੁਕਸਾਨ ਵਾਲੀ ਗੱਲ ਨਹੀਂ ਆ। ਵੱਧ ਤੋਂ ਵੱਧ ਸੀਜ਼ਨ ਦੇ ਵਿੱਚ ਝੋਨਿਆਂ ਵਾਰੀ ਕਿਉਂਕਿ ਮੀਂਹ ਵੀ ਬਾਕੀ ਪੰਜਾਬ ਦੇ ਮੁਕਾਬਲੇ ਆਪਣੇ ਏਰੀਏ ਦੇ ਵਿੱਚ ਜ਼ਿਆਦਾ ਪੈਂਦੇ ਆ। ਹੁਣ ਕਈ ਕਿਸਾਨ ਵੀਰ ਥੱਲੇ ਕਮੈਂਟ ਕਰਨਗੇ ਕਿ ਸਭ ਕੁਛ ਤੁਹਾਡੇ ਏਰੀਏ ਦੇ ਵਿੱਚ ਹੀ ਹੁੰਦਾ। ਤੁਸੀਂ ਮਤਲਬ ਰਿਸਰਚ ਕਰ ਸਕਦੇ ਹੋ ਕਿ ਜਿਹੜਾ ਏਰੀਆ ਆਪਣਾ ਅੱਗੇ ਪਠਾਨਕੋਟ ਏਰੀਏ ਦੇ ਨਾਲ ਲੱਗਦਾ, ਨਾਲ ਹੀ ਅੱਗੇ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਤੀਹ ਕੁ ਕਿਲੋਮੀਟਰ ਤੋਂ ਇਹ ਪਹਾੜੀ ਇਲਾਕਾ ਜਿਹੜਾ ਉਹ ਸਟਾਰਟ ਹੋ ਜਾਂਦਾ। ਤਾਂ ਕਰਕੇ ਜਦੋਂ ਵੀ ਮੌਨਸੂਨ ਪੂਣਾ ਆਉਂਦੀਆਂ, ਉਹ ਹਰ ਵਾਰੀ ਬੱਦਲ ਉਹਦੇ ਉਦੋਂ ਤੱਕ ਪਹਾੜੀ ਇਲਾਕੇ ਤੱਕ ਜਦੋਂ ਟਕਰਾਉਂਦੇ ਆ ਅਤੇ ਨਾਲ ਜਦੋਂ ਉੱਥੇ ਬਾਰਿਸ਼ ਹੁੰਦੀ ਹੈ ਤਾਂ ਆਪਣੇ ਏਰੀਏ ਦੇ ਵਿੱਚ ਵੀ ਬਾਰਿਸ਼ ਆ ਜਿਹੜੀ ਉਹ ਨਾਲ ਦੀ ਨਾਲ ਹੀ ਹੋ ਪੈਂਦੀ ਹੈ। ਅਤੇ ਇੰਨਾ ਕੁ ਠੇਕਾ ਚੱਲ ਰਿਹਾ, ਤੁਸੀਂ ਵੀ ਹੁਣ ਠੇਕਾ ਜਿਹੜਾ ਉਹ ਵਧਾਓ ਨਾ। ਜੇ ਮੰਨ ਲਓ ਤੁਹਾਡੇ ਪਿੰਡਾਂ 'ਚ ਵੱਧ ਚੁੱਕਿਆ, ਮੈਂ ਤਾਂ ਦੇਖਿਆ ਕਿ ਆਪਣੀ ਜਿਹੜੀ ਬੋਲੀ ਵਾਲੀ ਜ਼ਮੀਨ ਹੁੰਦੀ ਆ, ਮਤਲਬ ਤੁਸੀਂ ਕਹਿ ਸਕਦੇ ਹੋ ਪੰਚਾਇਤੀ ਜ਼ਮੀਨ, ਅਤੇ ਜੇ ਮੈਂ ਉਹਦੇ ਠੇਕੇ ਦੀ ਗੱਲ ਕਰਾਂ ਤਾਂ ਉਹ ਮਤਲਬ ਕਈ ਵਾਰੀ ਅੜੀ 'ਚ ਆ ਕੇ ਭਾਵੇਂ ਮਤਲਬ ਪੰਜਾਹ ਹਜ਼ਾਰ ਵੀ ਹੋ ਜੇ, ਪਰ ਆਮ ਜ਼ਮੀਨ ਦਾ ਠੇਕਾ ਜਿਹੜਾ ਉਹ ਘੱਟ ਹੀ ਚੱਲ ਰਿਹਾ। ਅਤੇ ਇੰਨਾ ਕੁ ਠੇਕਾ ਮਤਲਬ ਮੈਨੂੰ ਜਾਇਜ਼ ਲੱਗਦਾ ਕਿ ਹਾਂ ਵੀ ਚਾਲੀ, ਬਤਾਲੀ, ਤਰਤਾਲੀ, ਪੰਤਾਲੀ ਤੱਕ ਵੀ ਜਾਇਜ਼ ਆ। ਪਰ ਜਿਹੜੇ ਕਿਸਾਨ ਵੀਰ ਸੱਤਰ ਨੂੰ ਲੈ ਰਹੇ ਆ, ਆਪਣੇ ਇੱਧਰ ਪੰਤਾਲੀ ਨੂੰ ਲੈ ਕੇ ਰੋ ਰਹੇ ਆ। ਇਹ ਹਰ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਦੋ ਤਿੰਨ ਘਰ ਹੁੰਦੇ ਆ ਜਿਹੜੇ ਜ਼ਮੀਨ ਦੇ ਠੇਕੇ 'ਤੇ ਜ਼ਿਆਦਾ ਲੈਂਦੇ ਆ। ਅਤੇ ਉਹ ਮੈਂ ਆਪਣੇ ਪਿੰਡ ਦੇ ਵਿੱਚ ਤਿੰਨ ਘਰ ਜ਼ਮੀਨ ਠੇਕੇ 'ਤੇ ਲੈਂਦੇ ਸੀ ਅਤੇ ਉਹ ਮੈਂ ਅੱਗੇ ਵੱਧਦੇ ਨਹੀਂ ਦੇਖੇ, ਉਹ ਪਿੱਛੇ ਨੂੰ ਹੀ ਮਤਲਬ ਬੈਕਫੁੱਟ 'ਤੇ ਹੀ ਗਏ। ਤਾਂ ਕਰਕੇ ਇਹਦਾ ਮਤਲਬ ਇਹ ਹੋਏਗਾ ਕਿ ਉਹਨਾਂ ਨੂੰ ਜ਼ਰੂਰੀ ਨਹੀਂ ਕਿ ਠੇਕੇ 'ਚੋਂ ਕੀ ਪਤਾ ਉਹਨਾਂ ਦਾ ਚਾਲੀ ਬਤਾਲੀ ਵੀ ਪੂਰਾ ਕਰਨਾ ਬਹੁਤ ਔਖਾ ਹੁੰਦਾ, ਉੱਤੇ ਖਰਚਾ ਚਾੜ੍ਹਨਾ, ਫਿਰ ਮਤਲਬ ਜੇਕਰ ਆਪਾਂ ਵਿਆਜ ਪਾਈਏ, ਹਰ ਇੱਕ ਚੀਜ਼ ਪਾਈਏ, ਹੈ ਨਾ। ਅਤੇ ਮੈਨੂੰ ਨਹੀਂ ਲੱਗਦਾ ਕਿ ਇਹ ਜਾਇਜ਼ ਗੱਲ ਆ ਕਿ ਜੇ ਆਪਾਂ ਸੱਠ ਹਜ਼ਾਰ, ਪੈਂਹਠ ਹਜ਼ਾਰ, ਸੱਤਰ ਹਜ਼ਾਰ ਨੂੰ ਜ਼ਮੀਨ ਠੇਕੇ 'ਤੇ ਲੈ ਕੇ ਫਿਰ ਵੀ ਆਪਾਂ ਕਹੀਦਾ ਕਿ ਹਾਂ ਵੀ ਸੀਰੀ, ਇਹ ਤਾਂ ਸਿੱਧੋ ਸਿੱਧੀ ਗੱਲ ਹੈ ਕਿ ਕਿਸੇ ਦੇ ਸੀਰੀ ਲੱਗਣਾ, ਨੌਕਰ ਲੱਗਣਾ ਕਿ ਤੇਰੀ ਜ਼ਮੀਨ ਆਪਾਂ ਸਾਂਭ ਸੰਭਾਲ ਕਰਦੇ ਹਾਂ ਅਤੇ ਮਤਲਬ ਨਾਲੇ ਤੈਨੂੰ ਪੈਸੇ ਵੀ ਦਿੰਦੇ ਹਾਂ ਅਤੇ ਤੇਰੀ ਜ਼ਮੀਨ ਵੀ ਸਾਂਭਦੇ ਹਾਂ, ਇਹਨੂੰ ਇਹਦੇ ਵਿੱਚੋਂ ਖੱਬਲ ਵੀ ਮੁਕਾਉਂਦੇ ਹਾਂ, ਸਪਰੇਆਂ ਵੀ ਕਰਦੇ ਹਾਂ। ਸੋ ਕਿਸਾਨ ਵੀਰੋ, ਠੇਕੇ ਨਾ ਵਧਾਓ ਇੰਨੀ। ਜੇ ਪੰਤਾਲੀ ਵਾਲੇ ਨੂੰ ਨਹੀਂ ਕੁਛ ਬਚ ਰਿਹਾ ਜ਼ਮੀਨਾਂ ਭਾਰੀਆਂ ਹੋਣ ਦੇ ਬਾਵਜੂਦ, ਝਾੜ ਸੋਹਣੇ ਆਉਣ ਦੇ ਬਾਵਜੂਦ, ਅਤੇ ਫਿਰ ਸੱਠ ਪੈਂਹਠ ਵਾਲਾ ਕੀ ਕਰਦਾ ਹੋਏਗਾ? ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ।